ਤਿੰਨ ਖੇਤੀ ਕਾਨੂੰਨਾਂ ਨੂੰ ਖਾਰਜ ਕਰਵਾਉਣ ਵਾਸਤੇ ਕਿਸਾਨ ਲਗਾਤਾਰ ਸਵਾ ਸਾਲ ਦਿੱਲੀ ਦੀਆਂ ਬਰੂਹਾਂ ਤੇ ਡਟੇ ਰਹੇ ਸੀ ਔਰ ਇਸ ਦੌਰਾਨ 700 ਤੋਂ ਜ਼ਿਆਦਾ ਕਿਸਾਨਾਂ ਦੀਆਂ ਸ਼ਹੀਦੀਆਂ ਹੋਈਆਂ ਸੀ। ਉਦੋਂ ਕੇਂਦਰ ਸਰਕਾਰ ਨੇ ਤਿੰਨ ਖੇਤੀ ਕਾਨੂੰਨ ਖਾਰਜ ਕਰਤੇ ਸੀ, ਨਾਲ ਨਾਲ ਕਿਸਾਨਾਂ ਨਾਲ ਐਮਐਸਪੀ ਗਰੰਟੀ ਕਾਨੂੰਨ ਲਿਆਉਣ ਦੀ ਗੱਲ ਆਖੀ ਗਈ ਸੀ। ਹੋਰ ਬਹੁਤ ਸਾਰੇ ਵਾਅਦੇ ਕੀਤੇ ਗਏ ਸੀਗੇ, ਜਿਨ੍ਹਾਂ ਵਿੱਚ ਕਿਸਾਨਾਂ ਦਾ ਜਿਹੜਾ ਕਰਜ਼ਾ ਹੈ ਉਹ ਮਾਫੀ ਕਰਨ ਦਾ ਵਾਅਦਾ ਕੀਤਾ ਗਿਆ ਸੀ। ਪਰ ਕਿਸਾਨ ਜਿਹੜੇ ਕਿ ਉਹ ਲਗਾਤਾਰ ਸ਼ੰਭੂ ਬਾਰਡਰ ਤੇ ਪਿਛਲੇ 6 ਮਹੀਨੇ ਤੋਂ ਡਟੇ ਹੋਏ ਨੇ, ਕਿਉਂਕਿ ਕਿਸਾਨਾਂ ਦਾ ਆਖਣਾ ਹੈ ਕੇਂਦਰ ਸਰਕਾਰ ਨੇ ਜੋ ਵਾਅਦੇ ਕੀਤੇ ਸੀ ਉਹ ਵਫਾ ਨਹੀਂ ਹੋਏ। ਤੇ ਅੱਜ ਵੀ ਇੱਥੇ ਜੱਥਾ ਜਿਹੜਾ ਕਿ ਉਹ ਸ਼ੰਭੂ ਬਾਰਡਰ ਨੂੰ ਚਾਲੇ ਪਾ ਰਿਹਾ। ਮੇਰੇ ਨਾਲ Sarwan Pandher ਨੇ, ਗੱਲਬਾਤ ਕਰ ਰਹੇ ਨੇ। ਪੰਧੇਰ ਸਾਹਿਬ, ਕੀ ਕਹਿਣਾ ਹੈ, ਐਮਐਸਪੀ ਗਰੰਟੀ ਕਾਨੂੰਨ ਦੀ ਗੱਲ ਤਾਂ ਆਖੀ ਸੀ ਪਰ ਪੂਰਾ ਨਹੀਂ ਹੋਇਆ।
ਹਾਂ, ਦੇਖੋ, ਇੱਥੇ ਕੇਂਦਰ ਨੇ ਚਿੱਠੀ ਲਿਖੀ ਸੀ ਸਾਨੂੰ ਔਰ ਕੇਂਦਰ ਪਹਿਲੋਂ ਵਾਅਦਾ ਵੀ 2014 ਤੋਂ ਪਹਿਲੋਂ ਮੋਦੀ ਸਾਹਿਬ ਦਾ ਵਾਅਦਾ ਸੀ C250 ਦੇ ਅਨੁਸਾਰ ਫਸਲਾਂ ਦੇ ਭਾਅ, ਜਦੋਂ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਪਰਸਨ ਸੀਗੇ ਉਹ, ਇਹ ਤੋਂ ਕਹਿੰਦੇ ਸੀ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰ ਦਾਂਗੇ, ਪਰ ਜਦੋਂ ਸੱਤਾ ਆ ਗਈ ਮੁੱਕਰ ਗਏ ਨੇ, ਸਾਡੇ ਨਾਲ ਲਿਖਤੀ ਵਾਅਦਾ ਕਰਕੇ ਮੁੱਕਰ ਗਏ ਨੇ। ਇਸੇ ਕਰਕੇ ਅਸੀਂ ਅੰਦੋਲਨ ਕਰ ਰਹੇ ਹਾਂ ਵੀ ਜਿੰਨੀ ਦੇਰ ਤੱਕ ਤੁਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਨਹੀਂ ਬਣਾਉਂਦੇ, ਕਿਸਾਨ ਮਜ਼ਦੂਰ ਨੂੰ ਕਰਜ਼ਾ ਮੁਕਤ ਨਹੀਂ ਕਰਦੇ, ਲਖੀਮਪੁਰ ਖੀਰੀ ਦਾ ਇਨਸਾਫ ਨਹੀਂ ਦਿੰਦੇ ਹੈਗੇ, ਨਰੇਗਾ 200 ਦਿਨ ਨਹੀਂ ਤੁਸੀਂ ਚਲਾਉਂਦੇ ਹੈਗੇ, ਜਾਂ ਸਾਡੀਆਂ ਹੋਰ ਜਿਵੇਂ ਫਸਲੀ ਬੀਮਾ ਯੋਜਨਾ, ਹੋਰ ਮੰਗਾਂ ਨੇ ਪੂਰੀਆਂ ਨਹੀਂ ਕਰਦੇ, ਇਸੇ ਤਰ੍ਹਾਂ ਜਥੇ ਲਗਾਤਾਰ ਸਾਡੇ ਜਾਰੀ ਰਹਿਣਗੇ।
ਪਰ ਲਗਾਤਾਰ ਤੁਸੀਂ ਦਿੱਲੀ ਨਹੀਂ ਪਹੁੰਚ ਪਾ ਰਹੇ, ਕਿਉਂਕਿ ਪਿਛਲੀ ਵਾਰ ਤਾਂ ਦਿੱਲੀ ਪਹੁੰਚ ਗਏ ਸੀ ਤੁਸੀਂ। ਸ਼ਾਂਤਮਈ ਪ੍ਰਦਰਸ਼ਨ ਕਰਨ ਵਾਸਤੇ ਦਿੱਲੀ ਜਾਣਾ ਚਾਹੁੰਦੇ ਹੋ, ਪਰ ਤੁਹਾਨੂੰ ਰਸਤਾ ਨਹੀਂ ਦਿੱਤਾ ਜਾ ਰਿਹਾ। ਹਾਈ ਕੋਰਟ ਨੇ ਤਾਂ ਕਹਿ ਦਿੱਤਾ ਸੀ ਵੀ ਸ਼ੰਭੂ ਬਾਰਡਰ ਖੋਲ੍ਹਿਆ ਜਾਵੇ, ਪਰ ਹਰਿਆਣਾ ਸਰਕਾਰ ਜਿਹੜੀ ਕਿ ਉਹ ਸੁਪਰੀਮ ਕੋਰਟ ਚਲੀ ਗਈ।
ਹਾਂ, ਦੇਖੋ, ਇਹੀ ਤੁਹਾਡੀ ਗੱਲ ਵਾਜਬ ਹੈ, ਜੇ ਉਹ ਨਹੀਂ ਰਸਤਾ ਖੋਲਣਗੇ ਤਾਂ ਹਰਿਆਣੇ ਵਾਲੀ ਇਲੈਕਸ਼ਨਾਂ 'ਚ ਉਹਨਾਂ ਨੂੰ ਇਹਦਾ ਖਾਮਿਆਜ਼ਾ ਭੁਗਤਣਾ ਪਊਗਾ। ਪੰਜਾਬ ਦੇ ਵਪਾਰੀ ਦਾ ਨੁਕਸਾਨ ਕਰ ਰਹੇ ਆ, ਪੰਜਾਬ ਦੀ ਆਰਥਿਕਤਾ ਦਾ ਨੁਕਸਾਨ ਹੋ ਰਿਹਾ, ਪੰਜਾਬ ਦੀ ਆਵਾਜਾਈ ਦੇ ਸਾਧਨਾਂ ਤੇ ਬੁਰਾ ਪ੍ਰਭਾਵ ਪੈ ਰਿਹਾ। ਦੁਨੀਆ ਦੇਖ ਰਹੀ ਆ, ਜਿਹੜੀ ਸਰਕਾਰ ਕਿਸਾਨਾਂ, ਮਜ਼ਦੂਰਾਂ, ਛੋਟੇ ਵਪਾਰੀ ਦਾ, ਸ਼ਹਿਰੀ ਦਾ, ਆਮ ਲੋਕਾਂ ਦਾ ਸਤਿਕਾਰ ਨਹੀਂ ਕਰੂਗੀ, ਫਿਰ ਉਹਨੂੰ ਲੋਕ ਸਬਕ ਸਿਖਾਉਂਦੇ ਹੁੰਦੇ ਆ।
ਪਰ ਲੋਕਾਂ ਵਿੱਚ ਇਹ ਧਾਰਨਾ ਬਣ ਗਈ ਵੀ ਇਹਦੇ ਵਾਸਤੇ ਸਾਰੇ ਕਿਸਾਨ ਜ਼ਿੰਮੇਵਾਰ ਨੇ ਜਿਹੜੇ ਸ਼ੰਭੂ ਬਾਰਡਰ ਬੰਦ ਹੋਏ ਆ।
ਹਾਂ, ਦੇਖੋ, ਲੋਕਾਂ ਵਿੱਚ ਮੀਡੀਆ ਰਾਹੀਂ ਗਲਤ ਪ੍ਰਚਾਰ ਸਰਕਾਰ ਕਰ ਸਕਦੀ ਹੈ। ਸਵਾਲ ਤਾਂ ਹੈ ਵੀ ਹੁਣ ਤਾਂ ਹਾਈ ਕੋਰਟ ਦੀ ਗੱਲ ਤਾਂ ਬਸ ਸਾਰਿਆਂ ਕੋਲ ਚਲੀ ਗਈ। ਅਸੀਂ ਤਾਂ ਕਹਿੰਦੇ ਅੱਜ ਬਾਰਡਰ ਖੋਲੋ, ਸਾਨੂੰ ਤਾਂ ਦਿੱਲੀ ਜਾ ਕੇ ਪ੍ਰਦਰਸ਼ਨ ਕਰਨਾ। ਇਸ ਕਰਕੇ ਇਹ ਸਰਕਾਰ ਦਾ ਪ੍ਰਚਾਰ ਪ੍ਰੋਪਗੈਂਡਾ ਹੋ ਸਕਦਾ, ਲੇਕਿਨ ਵੱਡੇ ਪੱਧਰ ਤੇ ਲੋਕਾਂ ਨੂੰ ਇਸ ਗੱਲ ਦਾ ਪਤਾ ਵਾ ਵੀ ਕਿਸਾਨ ਬਾਰਡਰ ਬੰਦ ਹੋਣ ਵਾਸਤੇ ਜ਼ਿੰਮੇਵਾਰ ਨਹੀਂ ਹੈਗੇ।
ਇਸ ਵਾਰ ਉਹ ਧਾਰ ਨਜ਼ਰ ਨਹੀਂ ਆ ਰਹੀ ਸ਼ੰਭੂ ਬਾਰਡਰ ਤੇ, ਜੋ ਪਿਛਲੀ ਵਾਰੀ ਤੁਸੀਂ ਦਿੱਲੀ ਦੀ ਬਰੂਹਾਂ ਤੇ ਡਟੇ ਹੋਏ ਸੀਗੇ, ਉਹਦਾ ਕੀ ਫਰਕ ਹੈ?
ਨਹੀਂ, ਐ ਨਹੀਂ ਲੱਗਦਾ। ਤੁਸੀਂ ਅੱਜ ਵੀ ਦੇਖ ਲਓ, ਅਜੇ 400-500 ਕਿਸਾਨ ਚਲਾ ਗਿਆ, ਤੁਸੀਂ ਅੱਜ ਵੀ ਦੇਖਿਓ ਇੱਕ ਘੰਟੇ ਤੱਕ ਇੱਥੇ ਠੀਕ ਆ, ਕਿਸਾਨ ਆਉਂਦੇ ਇੱਥੇ, ਹਜ਼ਾਰਾਂ ਕਿਸਾਨ ਜਾ ਰਹੇ ਆ। ਮੈਨੂੰ ਇਸ ਜੋ ਹੁਣ ਸਗੋਂ ਅੰਦੋਲਨ ਨੂੰ ਬਲ ਮਿਲ ਰਿਹਾ, ਲੋਕ ਵੱਧ ਕੇ ਜਾ ਰਹੇ ਹੈਗੇ, ਕੋਈ ਸਮੱਸਿਆ ਨਹੀਂ ਹੈਗੀ।
ਕਿੰਨਾ ਸਮਾਂ ਹੋਰ ਉੱਥੇ ਡਟੇ ਰਹੋਗੇ?
ਮੈਨੂੰ ਲੱਗਦਾ ਦੇਖੋ, ਇਹ ਤਾਂ ਅੱਜ ਸਮਾਂ ਨਹੀਂ ਦੱਸ ਸਕਦਾ ਵੀ 1 ਸਾਲ ਲੱਗੂ, 2 ਲੱਗੂ, ਜਿੰਨਾ ਚਿਰ ਲੱਗੂ ਓਨਾ ਚਿਰ ਡਟਾਂਗੇ।
ਹਰਿਆਣਾ ਵਿੱਚ ਜਿਹੜੇ ਕਿ ਇਲੈਕਸ਼ਨ ਜਿਹੜੀ ਕਿ ਉਹਦੀਆਂ ਆਪਣਾ 25 ਦਿਨ ਪਹਿਲੇ ਹੀ ਕਰਵਾਉਣ ਦੀ ਜਿਹੜੀ ਗੱਲ ਆਖੀ ਜਾ ਰਹੀ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਡਰਦੀ ਹੋਈ ਸਰਕਾਰ, ਸਰਕਾਰ ਨੂੰ ਡਰ ਸੀਗਾ ਵੀ ਜਿਵੇਂ ਉਹਨਾਂ ਨੇ ਹਰਿਆਣੇ ਦੇ ਕਿਸਾਨਾਂ ਨਾਲ ਜ਼ਬਰ ਕੀਤਾ, ਜੇ ਮਹਾਰਾਸ਼ਟਰ ਨਾਲ ਇਲੈਕਸ਼ਨ ਇਕੱਠੇ ਹੋ ਗਏ ਹਰਿਆਣੇ ਦੇ ਤਾਂ ਉਹਨਾਂ ਦੀ ਕੇਂਦਰੀ ਲੀਡਰਸ਼ਿਪ ਵੰਡੀ ਜਾਊ। ਇਕੱਲੇ ਅੱਡ ਕਰਕੇ ਇਲੈਕਸ਼ਨ ਕਮਿਸ਼ਨ ਰਾਹੀਂ ਆਪਣੀ ਇਲੈਕਸ਼ਨ ਕਮਿਸ਼ਨ ਵੱਲੋਂ ਵੀ ਸੱਤਾਧਾਰੀ ਪਾਰਟੀ ਨੂੰ ਫਾਇਦਾ ਪਹੁੰਚਾਉਣ ਦਾ ਯਤਨ ਕੀਤਾ ਗਿਆ। ਔਰ ਜਿਵੇਂ ਹੁਣ ਹਰਿਆਣੇ ਦੀਆਂ ਕੁੜੀਆਂ ਨਾਲ ਜੋ ਕੁਝ ਹੋਇਆ, ਭਾਵੇਂ ਉਹ ਦੇਸ਼ ਦੀਆਂ ਧੀਆਂ ਨੇ, ਉਹ ਵੀ ਦੁਨੀਆ ਨੇ ਦੇਖਿਆ, ਤਾਂ ਉਹ ਤੋਂ ਬਚਣ ਲਈ ਪਹਿਲੋਂ ਇਲੈਕਸ਼ਨ ਕਰਾਈ ਜਾ ਰਹੀ ਹੈ। ਪਰ ਕਿਸਾਨ ਐਡੇ ਕਮਲੇ ਨਹੀਂ ਹੈਗੇ ਹਰਿਆਣੇ ਦੇ, ਉਹਨਾਂ ਨੂੰ ਪਤਾ ਵੀ 70,000 ਇਹਨਾਂ ਅਰਧ ਸੈਨਿਕ ਫੋਰਸ ਲਾ ਸਾਡੇ, ਕਿਵੇਂ ਉਹਨਾਂ ਨੂੰ ਕਹਿੰਦੇ ਸੀ ਵੀ ਤੁਹਾਡਾ ਪਾਸਪੋਰਟ ਕੈਂਸਲ ਕਰ ਦਾਂਗੇ।
ਧਮਕਾਇਆ ਜਾ ਰਿਹਾ ਕਿਤੇ ਨਾ ਕਿਤੇ ਕਿਸਾਨ।
ਨਾਲ ਹੀ ਕਿਹੜੀ ਗੱਲ ਆ, ਹੁਣ ਤਾਂ ਹਟਣਾ ਪੈਣਾ, ਇਲੈਕਸ਼ਨ ਆ ਗਈ ਆ। ਔਰ ਸ਼ੁਰੂਆਤ ਹੈ 13 ਫਰਵਰੀ ਤੋਂ ਬਾਅਦ 3 ਮਹੀਨੇ ਤਾਂ ਹਰਿਆਣੇ ਦੇ ਕਿਸਾਨਾਂ ਤੇ ਐਂ ਜਿਹੜਾ ਮੈਂ ਖੁੱਲੀ ਜੇਲ੍ਹ ਵਿੱਚ ਬਦਲਿਆ ਗਿਆ।
ਤੇ ਸਮਝਦੇ ਹੋ ਵੀ ਹੁਣ 6 ਮਹੀਨੇ ਹੋ ਗਏ ਮੋਰਚੇ ਨੂੰ ਤੇ ਮੋਰਚਾ ਹੋਰ ਗਾਂਹ ਚੱਲੇਗਾ ਤੇ ਕੇਂਦਰ ਸਰਕਾਰ ਜਿਹੜੀ ਕਿਸਾਨਾਂ ਦੀਆਂ ਮੰਗਾਂ ਜਿਹੜੀ ਪੂਰੀ ਕਰਨ ਵਾਸਤੇ ਜਿਹੜੇ ਕਿ ਉਹ ਅੱਗੇ ਆਏਗੀ?
ਬਿਲਕੁਲ, ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਵਰਲਡ ਵਾਈਡ ਜਾ ਰਹੀ ਆ। ਔਰ ਇਹ ਮੋਰਚਾ ਵੱਧ ਰਿਹਾ ਵਾ। 31 ਅਗਸਤ ਨੂੰ 200 ਦਿਨ ਦੇ ਵਿੱਚ ਤੁਸੀਂ ਦੇਖੋ ਲੱਖਾਂ ਕਿਸਾਨ ਸਾਰੇ ਬਾਰਡਰਾਂ ਤੇ ਪਹੁੰਚਣਗੇ, ਇਹੋ ਜਿਹੀ ਕੋਈ ਗੱਲ ਨਹੀਂ। ਜਦੋਂ ਟਰੈਕਟਰ ਮਾਰਚ ਕੀਤਾ ਲੱਖਾਂ ਦੇ ਕਿਸਾਨ ਬਾਹਰ ਨਿਕਲ ਕੇ ਆਏ, ਉਹ ਇਹੋ ਜਿਹੀ ਗੱਲ ਨਹੀਂ, ਮੋਰਚਾ ਵੱਧ ਰਿਹਾ ਔਰ ਅੱਗੇ ਜਾ ਰਿਹਾ।
ਪਰ ਖਮਿਆਜ਼ਾ ਕਿਤੇ ਨਾ ਕਿਤੇ ਜਾਨੀ ਖਮਿਆਜ਼ਾ ਭੁਗਤਣਾ ਪੈ ਰਿਹਾ, ਕਿਉਂਕਿ ਬਹੁਤ ਸਾਰੇ ਕਿਸਾਨ ਵੀ ਜਿਹੜੇ ਕਿ ਜਦੋਂ ਤਿੰਨ ਖੇਤੀ ਬਿੱਲ ਖਾਰਜ ਕਰਵਾਏ ਸੀ ਤਾਂ ਸ਼ਹੀਦ ਹੋ ਗਏ ਸੀਗੇ।
ਹਾਂ ਦੇਖੋ, ਉਦੋਂ ਵੀ ਸਾਨੂੰ ਸਾਰੇ ਜਾਨ ਨੂੰ ਪਿਆਰੇ ਆ, ਹੁਣ ਵੀ ਆ, ਪਰ ਮਰਦਾ ਕੀ ਨਹੀਂ ਕਰਦਾ ਜਦੋਂ ਕੋਈ ਸੁਣਦਾ ਹੀ ਨਹੀਂ ਹੈਗਾ। ਸਭ ਤੋਂ ਪੀੜਤ ਤਬਕਾ ਸਾਡਾ ਕਿਸਾਨਾਂ ਦਾ, ਪੀੜਤ ਤਬਕਾ ਹੀ ਲੜਦਾ ਹੁੰਦਾ। 27 ਰੁਪਈਏ ਤੇ ਗੁਜ਼ਾਰਾ ਕਰ ਰਹੇ ਆ, ਗਰੀਬੀ ਰੇਖਾ ਤੋਂ 72% ਕਿਸਾਨ ਥੱਲੇ ਜੀ ਰਿਹਾ, ਤਾਂ ਉਹਦੇ ਵਾਸਤੇ ਕੋਈ ਆਪਸ਼ਨ ਨਹੀਂ ਹੈਗੀ। ਉਹ ਆਪਣੀ ਚੰਗੀ ਜ਼ਿੰਦਗੀ ਵਾਸਤੇ, ਚੰਗੇ ਖੇਤੀ ਭਵਿੱਖ ਵਾਸਤੇ ਸੰਘਰਸ਼ ਵਿੱਚ ਬੈਠਾ ਵੀ ਅੱਜ ਨਹੀਂ ਤੇ ਕੱਲ ਮੇਰੀ ਕੋਈ ਸੁਣ ਲੂਗਾ।
ਪਰ ਭਾਜਪਾ ਫਿਰ ਇਸ ਸਰਕਾਰ ਬਣਾਉਣ ਵਿੱਚ ਕਾਮਯਾਬ ਰਹੀ ਤਿੰਨ ਵਾਰੀ।
ਦੇਖੋ, ਸਰਕਾਰ ਕਿਹਦੀ ਬਣਾਉਣੀ ਕਿਹਦੀ ਨਹੀਂ ਬਣਾਉਣੀ ਇਹ ਲੋਕਾਂ ਦੀ ਮਰਜ਼ੀ ਆ। ਭਾਜਪਾ ਨੂੰ ਦੇਸ਼ ਨੇ ਹਰਾ ਦਿੱਤਾ, ਐਨਡੀਏ ਜਿੱਤ ਗਿਆ ਜੀ, ਭਾਜਪਾ ਨਹੀਂ ਜਿੱਤੀ ਹੈਗੀ, ਠੀਕ ਹੈ ਜੀ, ਐਨਡੀਏ ਜਿੱਤਿਆ। ਹਾਂ, ਹੁਣ ਬਾਕੀ ਹਰਿਆਣੇ ਦੇ ਵਿੱਚ 1 ਅਕਤੂਬਰ ਨੂੰ ਪਤਾ ਲੱਗ ਜੂ ਕੀ ਬਣਦਾ ਹੈਗਾ।
ਬਿਲਕੁਲ ਜੀ, ਮਰਦਾ ਕੀ ਨਾ ਕਰਦਾ, ਔਰ ਇਹ ਗੱਲ ਆਖ ਰਹੇ ਨੇ Sarwan Pandher, ਕਿਉਂਕਿ ਜੇ ਗੱਲ ਕਰ ਲਈਏ ਦਿੱਲੀ ਮੋਰਚੇ ਦੀ ਤਾਂ ਸਵਾ ਸਾਲ ਕਰੀਬ ਦਿੱਲੀ ਮੋਰਚਾ ਚੱਲਿਆ ਸੀ। ਉਸ ਦੌਰਾਨ ਕਿਸਾਨਾਂ ਨੇ ਜਿਹੜੀ ਕਿ ਜਿੱਤ ਪ੍ਰਾਪਤ ਕੀਤੀ ਸੀ। ਤਿੰਨ ਖੇਤੀ ਕਾਨੂੰਨ ਜਿਹੜੇ ਕਿ ਉਹ ਖਾਰਜ ਕਰਵਾਉਣ ਵਿੱਚ ਕਿਸਾਨ ਕਾਮਯਾਬ ਰਹੇ ਸੀ। ਪਰ ਕੇਂਦਰ ਸਰਕਾਰ ਨੇ ਕਿਸਾਨਾਂ ਨਾਲ ਬਹੁਤ ਸਾਰੇ ਵਾਅਦੇ ਕੀਤੇ ਸੀ, ਭਾਵੇਂ ਉਹ ਵਾਅਦਾ ਐਮਐਸਪੀ ਗਰੰਟੀ ਕਾਨੂੰਨ ਨੂੰ ਬਣਾਉਣ ਦਾ ਹੋਵੇ, ਭਾਵੇਂ ਜਿਹੜੇ ਕਰਜ਼ੇ ਮਾਫੀ ਨੂੰ ਲੈ ਕੇ ਹੋਵੇ, ਔਰ ਹੋਰ ਬਹੁਤ ਸਾਰੇ ਜਿਹੜੇ ਕਿ ਵਾਅਦੇ ਕੀਤੇ ਸੀ, ਪਰ ਉਹ ਵਾਅਦੇ ਵਫਾ ਨਹੀਂ ਹੋਏ। ਉਸ ਤੋਂ ਬਾਅਦ ਕਿਸਾਨ ਅੰਦੋਲਨ 2 ਦੀ ਸ਼ੁਰੂਆਤ ਹੋਈ ਫਰਵਰੀ ਮਹੀਨੇ ਵਿੱਚ, ਔਰ ਉਸ ਅੰਦੋਲਨ ਨੂੰ ਵੀ ਕਰੀਬ ਕਰੀਬ 6 ਮਹੀਨੇ ਤੋਂ ਜ਼ਿਆਦਾ ਸਮੇਂ ਦਾ ਜਿਹੜਾ ਕਿ ਉਹ ਬੀਤ ਚੁੱਕਾ ਹੈ। ਪਰ ਫਿਲਹਾਲ ਤੱਕ ਕਿਸਾਨ ਜਿਹੜੇ ਕਿ ਉਹ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਡਟੇ ਹੋਏ ਨੇ, ਔਰ ਉਹਨਾਂ ਦਾ ਇਹੀ ਆਖਣਾ ਵੀ ਜਿੰਨਾ ਚਿਰ ਤੱਕ ਕੇਂਦਰ ਸਰਕਾਰ ਉਹਨਾਂ ਦੀਆਂ ਹੱਕੀ ਮੰਗਾਂ ਨਹੀਂ ਮੰਨਦੀ, ਉਹਨਾਂ ਦਾ ਸੰਘਰਸ਼ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।